ਹਾਂਜੀ ਕਿਸਾਨ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ ਮੇਰੇ YouTube channel ਤੇ Smart Agriculture twenty-five ਤੇ, ਔਰ ਖੇਤੀ ਦੀਆਂ ਨਵੀਆਂ-ਨਵੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਨਾਲ ਮੈਂ ਰੂਬਰੂ ਹੁੰਦਾ ਰਹਿੰਦਾ। ਔਰ ਅੱਜ ਜਿਹੜੀ ਮੈਂ ਵੀਡੀਓ ਬਣਾਈ ਹੈ, ਇਹ ਅੱਠ ਸੌ ਬਹੱਤਰ ਵੈਰਾਈਟੀ ਦੀ ਹੈ। ਨਵੀਂ ਜਿਹੜੀ ਵੈਰਾਈਟੀ ਅੱਠ ਸੌ ਬਹੱਤਰ ਦੀ ਆਈ ਸੀ ਕਣਕ ਦੀ, ਉਹ ਮੈਂ ਖੁਦ ਆਪਣੇ ਖੇਤ ਬੀਜੀ ਹੋਈ ਹੈ। ਔਰ ਇਹਦਾ ਮੈਂ ਤੁਹਾਨੂੰ ਕਣਕ ਦੀ ਦਿਖਾਉਣਾ ਚਾਹੁੰਦਾ ਸੀਗਾ। ਇਹ T S P ਨਾਲ ਮੈਂ ਬਿਜਾਈ ਕੀਤੀ ਸੀ ਕਣਕ ਦੀ, ਔਰ ਇਹਦੇ ਤੁਸੀਂ ਗਰੋਥ ਦੇਖੋ ਕਣਕ ਦੀ ਕਿ ਬਹੁਤ ਸੋਹਣੀ ਹੈ, ਬਹੁਤ ਵਧੀਆ ਖੇਤ ਲੱਗ ਰਿਹਾ। ਪੰਜ ਨਵੰਬਰ ਨੂੰ ਇਹਦੀ ਬਿਜਾਈ ਹੈ ਔਰ ਅੱਜ ਪੱਚੀ ਦਿਨ ਦੀ ਇਹ ਕਣਕ ਹੋਈ ਹੈ। ਅੱਜ ਤੀਹ ਨਵੰਬਰ ਨੂੰ ਮੈਂ ਇਹਦੀ ਵੀਡੀਓ ਬਣਾ ਰਿਹਾ ਔਰ ਅੱਜ ਪੱਚੀ ਦਿਨਾਂ ਦੀ ਜਿਹੜੀ ਕਣਕ ਹੈ ਉਹ ਹੋ ਚੁੱਕੀ ਹੈ। ਔਰ ਇਹ ਕਣਕ ਦਾ ਵਾਲਾ ਦੇਖੋ ਜੀ ਕਿੰਨਾ ਲੰਮਾ ਹੈ। ਬਹੁਤ ਸੋਹਣੀ ਕਣਕ ਦੀ ਗਰੋਥ ਹੈ। ਇੱਕ ਗਿੱਠ ਤੋਂ ਵੀ ਜੇ ਆਪਾਂ ਦੇਖੀਏ ਤਾਂ ਕਣਕ ਹੈ ਜਿਹੜੀ ਉਹਦੀ ਹਾਈਟ ਜ਼ਿਆਦੀ ਹੈ। ਅਜੇ ਪੱਚੀ ਦਿਨ ਦੀ ਹੋਈ ਹੈ ਜੀ ਕਣਕ, ਔਰ ਰੰਗ ਵੀ ਬਹੁਤ ਸੋਹਣਾ ਕਣਕ ਦਾ। ਜੇ ਹਾਈਟ ਦੇਖੀਏ ਤਾਂ ਹਾਈਟ ਬਹੁਤ ਸੋਹਣੀ, ਫਟਾਰਾ ਬਹੁਤ ਸੋਹਣਾ ਲੈ ਰਹੀ ਹੈ। ਚਾਲੀ ਕਿਲੋ ਕਿੱਲੇ ਦਾ ਇਹ ਬੀ ਪਿਆ ਹੋਇਆ ਜੀ। ਔਰ ਬਾਕੀ ਤਾਂ ਕਣਕ ਦਾ ਝਾੜ ਦੱਸੇਗਾ ਕਿਵੇਂ ਦਾ ਰਹਿੰਦਾ। ਅੱਜ ਦੀ ਘੜੀ 'ਚ ਅੱਠ ਸੌ ਬਹੱਤਰ ਵੈਰਾਈਟੀ ਹੈ ਜਿਹੜੀ, ਉਹ ਬਹੁਤ ਸੋਹਣੀ ਦਿਖ ਰਹੀ ਹੈ। ਸੋ ਜਿਨ੍ਹਾਂ ਨੇ ਵੀ ਲਾਈ ਹੈ, ਉਹ ਵੀ ਵੀਰ ਆਪਦਾ ਐਕਸਪੀਰੀਅੰਸ ਸ਼ੇਅਰ ਕਰਨ ਜਾਂ ਕਮੈਂਟ ਕਰਿਓ ਵੀ ਉਹਨਾਂ ਦੇ ਖੇਤ ਵਿੱਚ ਅੱਠ ਸੌ ਬਹੱਤਰ ਵੈਰਾਈਟੀ ਕਿਵੇਂ ਦੀ ਖੜੀ ਹੈ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ। Thank you.